ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਬੜੀ ਤੇਜ਼ੀ ਨਾਲ ਜਿਹੜੀਆਂ ਅਗਲੇ ਦਿਨਾਂ 'ਚ ਘਟਨਾਕ੍ਰਮ ਹੋਣ ਜਾ ਰਿਹਾ ਹੈ। ਇੱਕ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਨੇ ਆਪਣਾ ਇਜਲਾਸ ਸੱਦ ਲਿਆ 11 ਨੂੰ ਜਿਹੜਾ ਸਮੁੰਦਰੀ ਹਾਲ ਦੇ ਵਿੱਚ। ਇੱਕ ਚਿੱਠੀ ਵੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਗਈ ਹੈ ਕਿ ਇਹਦੇ 'ਚ ਆਗਿਆ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ। ਇਹ ਮਾਮਲਾ ਜਿਹੜਾ ਹੁਣ ਸਿੰਘ ਸਾਹਿਬਾਨ ਕੋਲ ਚਲੇ ਗਿਆ। ਸਿੰਘ ਸਾਹਿਬਾਨ ਅੱਜ ਜਿਹੜਾ ਇੱਕ ਹੋਰ ਅਹਿਮ ਮਾਮਲਾ ਜਿਹੜਾ ਹੈ, ਪੰਜਾਬ ਦੇ ਜਿਹੜੇ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨੂੰ ਸੰਮਣ ਕੀਤਾ ਹੋਇਆ, ਤਲਬ ਕੀਤਾ ਹੋਇਆ। ਉਹ ਇਸ ਵੇਲੇ ਉਹਦੀ ਸੁਣਵਾਈ ਜਿਹੜੀ ਆ ਅਕਾਲ ਤਖਤ ਦੇ ਉੱਪਰ ਚੱਲ ਰਹੀ ਹੈ। ਉਹਦੇ ਮਾਮਲੇ 'ਚ ਕੀ ਹੋਏਗਾ, ਇਹ ਦੇਖਣਾ ਹੋਏਗਾ। ਦੂਜੇ ਪਾਸੇ ਅਕਾਲੀ ਦਲ ਨੇ ਆਪਣੀ ਜਿਹੜੀ ਕੋਰ ਕਮੇਟੀ ਹੈ, ਆਪਣੀ ਜਿਹੜੀ ਵਰਕਿੰਗ ਕਮੇਟੀ, ਉਹਦੀ ਵੀ ਭਲਕੇ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਸੱਦੀ ਹੈ। ਇਸ ਕਰਕੇ ਅਕਾਲੀ ਦਲ ਦੀ ਜਿਹੜੀ ਅਕਾਲੀ ਸਿਆਸਤ ਹੈ, ਉਹਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਕਈ ਕੁਝ ਵਾਪਰਨ ਦੀ ਪੋਸੀਬਿਲਿਟੀ ਹੈਗੀ ਹੈ। ਇਹਦੇ ਨਾਲ ਹੀ ਜਿਹੜਾ SGPC ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੇ ਜਨਰਲ ਇਜਲਾਸ ਕੱਲ੍ਹ ਕਰਕੇ ਕੁਝ ਦਿਸ਼ਾ ਨਿਰਦੇਸ਼ ਤੈਅ ਕਰਨ ਦਾ ਫੈਸਲਾ ਕੀਤਾ ਹੈ ਵੀ ਸ੍ਰੀ ਅਕਾਲ ਤਖਤ ਦਾ ਫੈਸਲਾ ਸਰਵੋਤਮ ਹੋਏਗਾ, ਬਾਕੀ ਜੇ ਕੋਈ ਤਖਤ ਕਰਦਾ ਉਹਦੇ ਬਾਰੇ ਵੀ ਚਰਚਾ ਜਿਹੜੀ ਕੀਤੀ ਗਈ ਹੈ। ਹੁਣ ਉਹਦੇ ਬਾਰੇ ਵੀ ਜਿਹੜਾ ਪੰਜ ਸਿੰਘ ਸਾਹਿਬਾਨ ਨੇ ਫੈਸਲੇ ਲੈਣੇ ਹੋਣਗੇ। ਤੇ ਜਸਪਾਲ ਸਿੰਘ ਜੀ, ਤੁਸੀਂ ਇਹ ਸਾਰੇ ਜਿਹੜਾ ਘਟਨਾਕ੍ਰਮ ਵਾਪਰ ਰਿਹਾ ਜਾਂ ਅਗਲੇ ਦਿਨਾਂ 'ਚ 11 ਜਿਹੜੇ ਹੈ ਅਗਸਤ ਨੂੰ ਜਿਹੜਾ ਇਕੱਠ ਹੋਣਾ ਹੈ ਪੰਜ ਮੈਂਬਰੀ ਕਮੇਟੀ ਦੇ ਸੱਦੇ ਦੇ ਉੱਪਰ, ਜਿਨ੍ਹਾਂ ਨੇ ਭਰਤੀ ਮੁਹਿੰਮ ਕੀਤੀ ਹੈ, ਇਹ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਕੱਲ੍ਹ ਉਹਨਾਂ ਦਾ ਜਨਰਲ ਇਜਲਾਸ ਹੋਇਆ, ਉਹਦੇ ਵਿੱਚ ਤਾਂ ਉਹਨਾਂ ਨੇ ਇੱਕ ਰੈਜੋਲੂਸ਼ਨ ਬੜਾ ਜ਼ੋਰ ਨਾਲ ਕੀਤਾ। ਉਹ ਰੈਜੋਲੂਸ਼ਨ ਇਹ ਹੈ ਵੀ ਤੁਸੀਂ ਇਹ ਅਕਾਲ ਤਖਤ ਹੈ ਜਿਹੜਾ, ਇਹ ਸੁਪਰੀਮ ਹੈ, ਮਤਲਬ ਕਿ ਇਹ ਕਹਿਣ ਦੀ ਕੋਸ਼ਿਸ਼ ਕੀਤੀ ਤਾਂ ਕਿ ਅਕਾਲ ਤਖਤ ਦੀ ਪੋਜੀਸ਼ਨ ਹੈ ਜਿਹੜੀ, ਉਹਨੂੰ ਰੀਅਫਰਮ ਕੀਤਾ ਜਾਵੇ, ਉਹ ਤੋਂ ਕੋਈ ਨਾ ਕੋਈ ਫੈਸਲਾ ਲਿਆ ਜਾਵੇ। ਆਉਂਦੇ ਅਕਾਲੀਆਂ ਦੇ ਜਿਹੜੇ ਆਪਸ ਵਿੱਚ ਦੀ ਰੌਲੇ ਆ, ਉਹਦੇ ਲਈ ਵੀ ਜੇ ਅਕਾਲ ਤਖਤ ਨੇ ਕੋਈ ਹੁਕਮਨਾਮਾ ਹੋਰ ਜਾਰੀ ਕੀਤਾ ਤਾਂ ਜਾਂ ਕਰਵਾਇਆ ਇਹਨਾਂ ਨੇ, ਉਹਦੀ ਕੋਈ ਵੈਲਿਡਿਟੀ ਹੋਵੇ, ਉਹਦੀ ਕੋਈ ਵਾਧਤਾ ਹੋਵੇ। ਇਸ ਕਰਕੇ ਸਾਰਾ ਇੱਕ ਇਸ ਕਰਕੇ ਕੀਤਾ ਗਿਆ। ਇੱਕ ਇਹ ਹੈ ਵੀ ਸੁਖਬੀਰ ਬਾਦਲ ਨੂੰ ਪਿੱਛੇ ਤੋਂ ਇਹਨਾਂ ਨੇ ਜਦੋਂ ਪਟਨਾ ਸਾਹਿਬ ਦੇ ਤਖਤ ਨੇ ਇਹਨਾਂ ਨੂੰ ਉਹਨੂੰ ਤਨਖਾਹੀਆ ਕਰਾਰ ਦਿੱਤਾ ਸੀ, ਪੰਥ ਚੋਂ ਛੇਕਤਾ ਸੀ, ਤਾਂ ਉਹ ਕੰਟਰੋਵਰਸੀ ਸੀ ਵੀ ਇਸ ਤਖਤ ਤੋਂ ਜਿਹੜਾ ਅਕਾਲ ਤਖਤ ਹੈ, ਵੱਡਾ ਤਖਤ ਹੈ, ਸੁਪਰੀਮ ਹੈ। ਇਹ ਬਿਨਾਂ ਕਹੇ ਮਤਲਬ ਕਿ ਕੋਸ਼ਿਸ਼ ਇਹ ਕੀਤੀ, ਕਿਉਂਕਿ ਅਕਾਲ ਤਖਤ ਨੇ ਉਸ ਨੂੰ ਮਾਫ ਕਰਤਾ ਸੀ, ਤੇ ਇਸ ਕਰਕੇ ਅਕਾਲ ਤਖਤ ਦੀ ਸੁਪਰਮੇਸੀ ਦੇ ਉੱਤੇ ਕੱਲ੍ਹ ਫੇਰ ਜਿਹੜੀ ਆ ਇਹ ਗੱਲ ਸਪੈਸ਼ਲ ਰੈਜੋਲੂਸ਼ਨ ਦੇ ਰਾਹੀਂ ਕੀਤੀ ਗਈ। ਹੁਣ ਹੈਗਾ ਵੀ ਅਕਾਲ ਤਖਤ ਦੇ ਨਾਲ ਜਿਹੜੀ ਕੱਲ੍ਹ ਦੀ ਮੀਟਿੰਗ ਨੇ ਵੀ ਕੋਸ਼ਿਸ਼ ਕੀਤੀ ਵੀ ਜਿਹੜੇ ਇਹ ਇਹਨਾਂ ਦੀ ਪੋਜੀਸ਼ਨ ਹੈ ਅਕਾਲ ਤਖਤ ਦੇ ਜਥੇਦਾਰਾਂ ਦੀ, ਜਿਵੇਂ ਖਾਸ ਕਰਕੇ ਕੁਲਦੀਪ ਸਿੰਘ ਗੜਗੱਜ ਦੀ, ਇਹ ਬੜੀ ਸੁਪਰੀਮ ਪੋਜੀਸ਼ਨ ਹੈ ਤਕੜੀ ਕੁਝ ਵੀ, ਤਾਂ ਕਿ ਉਹ ਆਉਂਦੇ ਹੋਏ ਫਿਊਚਰ 'ਚ ਵੀ ਜੇ ਕੋਈ ਫੈਸਲਾ ਲੈਣਾ ਚਾਹੁੰਦੇ ਅਕਾਲੀ ਦਲ ਜਿਹੜਾ ਕਿ SGPC ਨੂੰ ਕੰਟਰੋਲ ਕਰਦਾ, ਤਾਂ ਉਹ ਮੰਨਿਆ ਜਾਵੇ। ਇਹ ਹੁਣ ਕੱਲ੍ਹ ਦੀ ਅੱਜ ਦੀ ਮੀਟਿੰਗ ਹੈ ਜਿਹੜੀ, ਇਹਦੇ ਵਿੱਚ ਇੱਕ ਤਾਂ ਜਿਹੜਾ ਬੈਂਸ ਹੈ ਐਜੂਕੇਸ਼ਨ ਮਿਨਿਸਟਰ, ਉਹ ਪੇਸ਼ ਹੋਇਆ ਵਾ ਤੇ ਹੁਣ ਚੱਲ ਰਹੀ ਹੈ ਮੀਟਿੰਗ, ਤੇ ਉਹਦਾ ਕੀ ਫੈਸਲਾ ਹੋਣਾ। ਚਲੋ ਉਹਦੇ ਤੇ ਤਾਂ ਦੋਸ਼ ਇਸ ਕਿਸਮ ਦੇ ਆਉਂਦੇ, ਮਾਫੀ ਮੰਗ ਲਏਗਾ, ਲਿਖ ਕੇ ਮਾਫੀ ਮੰਗ ਲਏਗਾ, ਤੇ ਇਹਦੇ ਨਾਲ ਅਕਾਲ ਤਖਤ ਦੀ ਕੁਛ ਥੋੜ੍ਹੀ ਜਿਹੀ ਹੋਰ ਜ਼ਿਆਦਾ ਉਹਦੀ ਵੈਲਿਡਿਟੀ ਹੋ ਜਾਂਦੀ ਹੈ ਜੇ ਉਹ ਮੰਨ ਜਾਂਦਾ ਜਾਂ ਲਿਖ ਕੇ ਦਿੰਦਾ ਸਾਰਾ ਕੁਛ, ਉਹਦੀ ਹੋਰ ਅਫਰਮੇਸ਼ਨ ਹੋ ਜਾਂਦੀ ਹੈ ਇਸ ਗੱਲ ਤੇ ਤਕੜੇ ਲੈਵਲ ਤੇ। ਇੱਕ ਤਾਂ ਇਹ ਚੱਲ ਰਿਹਾ, ਇਹ ਤਾਂ ਹੋ ਹੀ ਜਾਣੀ ਹੈ, ਜਿਹੜਾ ਪੇਸ਼ ਹੀ ਹੋ ਗਿਆ ਇਹਦਾ ਮਤਲਬ ਵੀ ਉਹ ਗਲਤੀ ਵੀ ਮੰਨ ਲਏਗਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਥੇਦਾਰਾਂ ਨੇ ਉਹਨੂੰ ਮਾਫ ਕਹਿ ਦਿਓ ਜਾਂ ਜਥੇਦਾਰਾਂ ਨੇ ਉਹਨਾਂ ਨੂੰ ਬਰੀ ਕਰ ਦੇਣਾ ਜਾਂ ਫ੍ਰੀ ਕਰ ਦੇਣਾ, ਇਹ ਤਾਂ ਇੱਕ ਫੋਰਗੋਨ ਕਨਕਲੂਜਨ ਹੀ ਲੱਗਦਾ ਵੀ ਇਹ ਹੋ ਹੀ ਜਾਣਾ। ਦੂਜੀ ਰਹਿ ਗਈ ਗੱਲ, ਇੱਕ ਬਲਵਿੰਦਰ ਸਿੰਘ ਵੱਲੋਂ ਐਪਲੀਕੇਸ਼ਨ ਆ, ਇੱਕ ਦਰਖਾਸਤ ਦਿੱਤੀ ਗਈ ਹੈ ਵੀ ਜਿਹੜਾ ਇਹ ਪੰਜ ਮੈਂਬਰੀ ਸੀ ਇਹ ਵੈਲਿਡ ਨਹੀਂ ਹੈ, ਇਹ ਠੀਕ ਨਹੀਂ, ਕਿਉਂਕਿ ਇਹਦੇ 'ਚੋਂ ਦੋ ਮੈਂਬਰ ਜਿਹੜੇ ਸੀ ਚੇਅਰਮੈਨ ਬਣਿਆ ਸੀ ਤੇ ਉਹ ਤਾਂ ਇਹਦੇ ਨਾਲ ਹੈ ਹੀ ਨਹੀਂ।
ਹਾਂਜੀ।
ਉਹ ਤੇ ਇੱਕ ਹੋਰ ਮੈਂਬਰ ਦੋ ਬਡੂੰਗਰ, ਕਿਰਪਾਲ ਸਿੰਘ ਬਡੂੰਗਰ ਤੇ ਇਹ ਜਿਹੜਾ ਹਰਜਿੰਦਰ ਸਿੰਘ ਹੈ, ਇਹ ਤਾਂ ਚਲੇ ਗਏ ਆ। ਤੇ ਜਦੋਂ ਇਹ ਚਲੇ ਗਏ ਦੋ, ਤਾਂ ਫਿਰ ਉਹਦੀ ਵੈਲਿਡਿਟੀ ਕਿੱਥੇ ਰਹਿ ਗਈ? ਇਹਦੇ ਵਿੱਚੋਂ ਟੁੱਟੀ ਹੋਈ ਛੋਟੀ ਜਿਹਾ ਗਰੁੱਪ ਰਹਿ ਗਿਆ। ਤੇ ਇਸ ਕਰਕੇ ਇਹ ਇਸ ਨੂੰ ਅਕਾਲ ਤਖਤ ਅਯੋਗ ਕਰਾਰ ਦੇਵੇ ਵੀ ਇਹ ਇੱਕ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਇਹ ਨਾ ਹੀ ਜਿਹੜਾ 2 ਦਸੰਬਰ ਦਾ ਹੁਕਮਨਾਮਾ ਆਇਆ ਸੀ ਉਹਦੇ ਮੁਤਾਬਕ, ਉਹਦੀ ਸਪਿਰਿਟ ਮੁਤਾਬਕ ਇਹ ਕੰਮ ਕਰ ਰਹੇ ਆ। ਤੋ ਇਹੋ ਜਿਹੇ ਇਸ ਕਿਸਮ ਦੇ ਲੰਬੇ ਚੌੜੇ ਲਾਏ ਆ। ਹੁਣ ਉਮੀਦ ਕੀਤੀ ਜਾ ਰਹੀ ਆ ਵੀ ਇਸ ਤੇ ਵੀ ਡਿਸਕਸ਼ਨ ਬਹਿਸ ਤੋਂ ਬਾਅਦ ਇਹਦੇ ਤੇ ਵੀ ਹੋਊਗੀ, ਤੇ ਡਿਸਕਸ਼ਨ ਹੋਰ ਤਾਂ ਕੋਈ ਮੀਨਿੰਗ ਨਹੀਂ ਲੱਗਦਾ। ਅਕਾਲ ਤਖਤ ਦੀ ਸਰਵਉੱਚਤਾ ਦਾ ਮਤਲਬ ਹੀ ਇਹੀ ਸੀ ਵੀ ਜਥੇਦਾਰ ਦੇ ਰਾਹੀਂ ਕੋਈ ਕੰਮ ਵੀ ਕਰਾਉਣਾ ਹੋਵੇ, ਤੇ ਇਹ ਉਮੀਦ ਕੀਤੀ ਜਾਂਦੀ ਹੈ ਜਾਂ ਇਹ ਅੰਦਾਜ਼ੇ ਹੀ ਆ, ਉਹ ਹੁਣ ਪਤਾ ਵੀ ਲੱਗ ਜਾਣਾ ਥੋੜੇ ਘੰਟਿਆਂ ਤੱਕ ਵੀ ਇਹ ਕੋਈ ਨਾ ਕੋਈ ਉਹ ਬਲਵਿੰਦਰ ਸਿੰਘ ਦੀ ਗੱਲ ਤੇ ਕਰਨਗੇ, ਕਿਉਂਕਿ ਇਹ ਸਾਰੀ ਡਿਵੈਲਪਮੈਂਟ ਬੜੀ ਤੇਜ਼ੀ ਨਾਲ ਹੋ ਰਹੀਆਂ ਸਾਰੀਆਂ ਘਟਨਾਵਾਂ। ਕੱਲ੍ਹ ਅਕਾਲੀ ਦਲ ਦੀ ਮੀਟਿੰਗ ਹੈ, ਉਹਨਾਂ ਨੇ ਇੱਥੇ ਵਰਕਿੰਗ ਕਮੇਟੀ ਦੀ ਮੀਟਿੰਗ ਸੱਦ ਲਈ ਹੈ ਕੱਲ੍ਹ ਉੱਥੇ। ਤੇ ਫੇਰ ਇਹ ਵੀ ਹੋ ਸਕਦਾ ਵੀ ਹੁਣ ਜਦੋਂ ਆਹ ਇਸ਼ੂ ਵੀ ਇਸ ਨੂੰ ਦੇ ਛੱਡਿਆ ਵੀ ਉਹਨਾਂ ਨੇ 11 ਤਰੀਕ ਨੂੰ ਪੰਜ ਮੈਂਬਰੀ ਨੇ ਅਕਾਲ ਤਖਤ SGPC ਤੋਂ ਇਹ ਮੰਗ ਕੀਤੀ ਸੀ ਵੀ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਰਨਾ ਚਾਹੁੰਦੇ, ਸਾਨੂੰ ਇਜਾਜ਼ਤ ਦਿੱਤੀ ਜਾਵੇ। ਉਹਨੇ ਇਹ ਕੇਸ ਰੈਫਰ ਕਰਤਾ ਅਕਾਲ ਤਖਤ ਤੇ। ਨਾ ਕਰਨਾ ਨਹੀਂ ਚਾਹੀਦਾ, ਕਿਉਂਕਿ ਪ੍ਰਬੰਧਕ ਜਿਹੜੀ ਸੰਸਥਾ ਹੈ ਉਹ SGPC ਹੈ, ਉਹਦੇ ਕੋਲ ਹੀ ਉਹਦਾ ਕੰਟਰੋਲ ਹੈ ਸਾਰਾ ਹਾਲ ਦਾ, ਸਮੁੰਦਰੀ ਹਾਲ ਦਾ, ਕਿਹਨੂੰ ਦੇਵੇ ਨਾ ਦੇਵੇ।
ਮਤਲਬ SGPC ਨੇ ਆਪਣੀ ਆਪਣੀ ਜ਼ਿੰਮੇਵਾਰੀ ਲਾਹ ਕੇ ਤਖਤਾਂ ਤੇ ਪਾਤੀ ਹੈ।
ਜ਼ਿੰਮੇਵਾਰੀ ਨਹੀਂ ਲਾਹੀ, ਜ਼ਿੰਮੇਵਾਰੀ ਵੀ ਲਾਹੀ ਹੈ। ਤੇ ਜਿਵੇਂ ਇੱਥੇ ਪੋਲਿਟਿਕਸ ਵਿੱਚ ਚੱਲਦਾ ਵੀ ਕਈ ਵਾਰੀ ਸਰਕਾਰਾਂ ਕੁਝ ਕਰਨਾ ਨਹੀਂ ਚਾਹੁੰਦੀਆਂ ਹੁੰਦੀਆਂ, ਕਿਸੇ ਬੰਦੇ ਨੂੰ ਫਿਰ ਕੋਰਟ 'ਚ ਮੂਵ ਕਰਾ ਦਿੰਦੇ ਵੀ ਆਹ ਕੇਸ ਦੇ ਵਿੱਚ ਤੂੰ ਅੱਗੇ ਜਾ ਵੜਾ। ਇਹ ਜਾਣ ਕੇ ਕਰਾ ਦਿੰਦੇ ਆ। ਤੇ ਉਹ ਹੁੰਦਾ ਵੀ ਅਸੀਂ ਕਰਾਂਗੇ ਤਾਂ ਸਾਡੇ ਅਸੀਂ ਕਹਿੰਦੇ ਕੋਰਟ ਨੇ ਕੀਤਾ ਜੀ, ਅਸੀਂ ਕੀ ਕਰ ਸਕਦੇ ਹਾਂ। ਕਈ ਗੱਲਾਂ ਮੰਨਣੀਆਂ ਨਹੀਂ ਹੁੰਦੀਆਂ ਸਰਕਾਰ ਨੇ। ਇਹੀ SGPC ਨੇ ਆਪਦਾ ਲਾਹ ਕੇ ਕਹਿਣਾ ਜ਼ਿੰਮੇਵਾਰੀ, ਸਿੱਧਾ ਫੈਸਲਾ ਲੈਣਾ ਚਾਹੀਦਾ ਸੀ, ਦੇਣਾ ਜਾਂ ਨਹੀਂ ਦੇਣਾ। ਉਹ ਅਕਾਲ ਤਖਤ ਨੂੰ ਵਿੱਚ ਪਾਤਾ। ਇਹ ਜਾਣ ਕੇ ਕੀਤਾ ਗਿਆ ਤੇ ਬੜਾ ਇਹ ਚੁਸਤੀ ਵਾਲੀ ਕਦਮ ਹੈ, ਕੋਈ ਐਡਾ ਹੈ ਨਹੀਂ। ਤੇ ਹੁਣ ਲੱਗਦਾ ਇਹ ਹੈ ਵੀ ਹਜੇ ਵੀ ਜਿਹੜਾ ਅਕਾਲੀ ਦਲ ਬਾਦਲ ਹੈ ਜਾਂ ਸੁਖਬੀਰ ਸਿੰਘ ਬਾਦਲ ਹੈ ਜਾਂ ਉਹਦਾ ਧੜਾ ਕਹਿ ਦਿਓ ਜਾਂ ਉਹਦਾ ਵੱਡਾ ਗਰੁੱਪ ਛੋਟਾ ਕਰ ਜੋ ਵੀ ਹੈ, ਉਹ SGPC ਦੇ ਰਾਹੀਂ ਆਪਣੀ ਪੋਲਿਟਿਕਸ ਖੇਡ ਹੀ ਰਿਹਾ ਉਸੇ ਤਰੀਕੇ ਦੀ। ਇਸੇ ਕਰਕੇ ਇਹ ਵੀ ਹੈ ਵੀ ਬਲਵਿੰਦਰ ਸਿੰਘ ਦਾ ਕੰਪਲੇਂਟ ਦੇਣੀ, ਬਲਵਿੰਦਰ ਸਿੰਘ ਨਾਂ ਦੇ ਕਿਸੇ ਬੰਦੇ ਤੋਂ ਕੰਪਲੇਂਟ ਦਬਾਉਣੀ ਅਕਾਲ ਤਖਤ ਤੇ ਪੰਜ ਮੈਂਬਰੀ ਦੇ ਅਗੇਂਸਟ, ਉਸ ਦੇ ਵੀ ਇਹ ਠੀਕ ਨਹੀਂ, ਇਹ ਸਹੀ ਨਹੀਂ ਹੈ ਸਾਰਾ ਕੁਝ। ਇਹ ਵੀ ਇਹ ਕੰਮ ਤੇ ਇਹ ਜਿਹੜਾ ਆਪਣਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਹਦਾ ਜਿਹੜਾ ਫੈਸਲਾ ਕਰਨਾ ਵੀ ਇਹ ਦਿੱਤਾ ਜਾਵੇ ਪੰਜ ਮੈਂਬਰ ਨੂੰ, ਉਹ ਵੀ ਗਾਹਾਂ ਉਹਦੇ ਕੋਲੇ ਜਥੇਦਾਰਾਂ ਕੋਲੇ ਭੇਜ ਦੇਣਾ, ਇਹ ਆਪਣੇ ਆਪ ਵਿੱਚ ਬੜਾ ਸਿਆਸੀ ਲੈਵਲ ਤੇ ਪਲੇ ਕਰਦੇ।
ਜਸਪਾਲ ਜੀ, ਲੱਗਦਾ ਨਹੀਂ ਸ਼ਿਕਾਇਤ ਦੇਣ ਵਾਲਾ ਕਾਫੀ ਲੇਟ ਹੋ ਗਿਆ, ਕਿਉਂਕਿ ਪੰਜ ਮੈਂਬਰੀ ਕਮੇਟੀ ਨੂੰ ਕਦੋਂ ਦਾ ਬਣਿਆ ਤੇ ਹੁਣ ਮਤਲਬ ਉਹਨਾਂ ਨੇ ਆਪਣੀ ਮੈਂਬਰਸ਼ਿਪ ਕਰ ਲਈ ਇਸ ਤੇ।
ਨਹੀਂ, ਉਹ ਮੌਕੇ ਤੇ ਦਿੱਤਾ। ਉਹ ਜਿਹੜੀ ਸ਼ਿਕਾਇਤ ਸੀ ਰੁਲ ਰਲ ਜਾਂਦੀ ਕਿਸੇ ਲੈਵਲ ਤੇ, ਪਹਿਲਾਂ ਸ਼ੱਕ ਹੋ ਜਾਂਦਾ, ਨਿੱਤ ਨਿੱਤ ਨਾਲ ਨਵੀਂ ਡਿਵੈਲਪਮੈਂਟ ਵੀ ਐਂ ਕਰ ਲਓ, ਐਂ ਕਰ ਲਓ, ਹਾਲਾਤ ਦੇ ਮੁਤਾਬਕ ਫਿਰ ਉਹ ਬਦਲੀ ਤੁਰੇ ਜਾਂਦੇ ਆ। ਇਹ ਹਾਲਾਤ ਦੇ ਉਹਨਾਂ ਨੂੰ ਲੱਗਿਆ ਵੀ ਹੁਣ ਸਾਨੂੰ ਐਂ ਕਰ ਲਈਏ ਬਚ ਜਾਂਗੇ, ਤੋ ਸੋ ਨਿੱਤ ਨਿੱਤ ਜਿਹੜਾ ਕੋਈ ਫੈਸਲਾ ਹੁੰਦਾ ਉਹਦੇ ਮੁਤਾਬਕ ਇਹ ਕਰੀ ਜਾਂਦੇ ਆ। ਤੋ ਇਹ ਹੁਣ ਲੇਟੈਸਟ ਉਹਨਾਂ ਨੂੰ ਲੱਗਿਆ ਵੀ ਤਰੀਕਾ ਆਹ ਕੱਢ ਲਈਏ, ਤੇ ਉਹ ਹੁਣ ਤਰੀਕਾ ਕੱਢਿਆ ਗਿਆ। ਤੇ ਤਰੀਕਾ ਜੇ ਸ਼ੁਰੂਆਤ ਕੀਤੀ ਹੈ, ਗਰਾਊਂਡ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਸ਼ਾਇਦ ਇਹ ਇਹਦੇ ਤੇ ਵੀ ਐਕਟ ਕਰੇ, ਜਾਂ ਇਹ ਵੀ ਨਾਲ ਦੀ ਨਾਲ ਇੱਕ ਤਿਆਰੀ ਰੱਖੀ ਹੈ ਵੀ ਜੇ ਆਹ ਨਾ ਹੋਇਆ ਤਾਂ ਆਹ ਕਰਾਂਗੇ, ਆਹ ਨਾ ਹੋਇਆ ਤਾਂ ਆਹ ਕਰਾਂਗੇ। ਤੇ ਇਹ ਪਤਾ ਨਹੀਂ ਇਹ ਗੱਲ ਤੇ ਕਿੰਨਾ ਅਮਲ ਕਰਦੇ ਆ, ਜਾਂ ਹੋਰ ਵੀ ਇਹੋ ਜਿਹੇ ਉਹਨਾਂ ਨੇ ਆਪਦੇ ਟੂਲ ਜਾਂ ਇਹੋ ਜਿਹੇ ਮੁੱਦੇ ਬਣਾ ਕੇ ਰੱਖੇ ਹੋਣਗੇ, ਕਿਉਂਕਿ ਚਾਹੁੰਦੇ ਨਹੀਂ ਵੀ ਪੰਜ ਮੈਂਬਰੀ ਕਮੇਟੀ ਵਾਲਾ ਜਿਹੜਾ ਬਰਾਬਰ ਦਾ ਸ਼ਰੀਕ ਲੈਵਲ ਤੇ ਜਿਹੜਾ ਅਕਾਲੀ ਦਲ ਬਣੇ ਤੇ ਉਹ ਹੋਂਦ ਚ ਆਵੇ, ਉਹਨੂੰ ਕਿਵੇਂ ਨਾ ਕਿਵੇਂ ਕਰਕੇ ਉਸ ਨੂੰ ਥੱਲੇ ਹੀ ਰੱਖਣਾ ਚਾਹੁੰਦੇ ਆ। ਤੇ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੁੰਦੇ ਵੀ ਤੁਸੀਂ ਇੰਸਟੀਟਿਊਸ਼ਨ ਤੋਂ ਜਿਹੜਾ ਅਕਾਲ ਤਖਤ ਦੇ ਨੂੰ ਦੀ ਸਾਰੀ ਜਿਹੜੀ ਉਹਦੀ ਸਿੱਖਾਂ ਦੇ ਵਿੱਚ ਉਹਦੇ ਰਾਹੀਂ ਕੋਈ ਚੀਜ਼ ਆਵੇ ਤੇ ਉਹਦੀ ਜ਼ਿਆਦਾ ਵੈਲਿਡਿਟੀ ਬਣ ਜਾਂਦੀ ਹੈ ਵੀ ਉਹ ਨਾ ਕਿਤੇ ਸਾਰਾ ਕੁਝ ਲੈ ਜਾਣ। ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਸ ਕਰਕੇ ਹੁਣ ਕੋਈ ਨਹੀਂ ਸਕਦੇ, ਅੱਜ ਸਾਰੀਆਂ ਡਿਵੈਲਪਮੈਂਟਾਂ ਇੱਕ ਦੋ ਦਿਨਾਂ 'ਚ ਹੀ ਹੋ ਜਾਣੀਆਂ ਸਾਰੀਆਂ, 11 ਦੀ ਪਹੁੰਚਣ ਤੱਕ ਤਾਂ। ਪਰ ਦੂਜੇ ਪਾਸੇ ਇਹ ਪਤਾ ਵੀ ਲੱਗਿਆ ਵੀ ਉਹ ਕਹਿੰਦੇ ਵੀ ਅਸੀਂ ਤਾਂ ਆਪਦਾ ਹੁਣ ਕਰਨੀ ਕਰਨੀ ਹੈ, ਅਸੀਂ ਕੋਈ ਝੂਠ ਨਹੀਂ ਮਾਰਿਆ, ਅਸੀਂ ਜੇ 15 ਲੱਖ ਸਾਡੇ ਕੋਲ ਹੋਈ ਹੈ ਮੈਂਬਰਸ਼ਿਪ, 15 ਲੱਖ ਅਸੀਂ ਉਹਨਾਂ ਨੂੰ ਮੈਂਬਰਸ਼ਿਪ ਅਸੀਂ ਜਾਣ ਕੇ ਵਧਾ ਕੇ 25, 30 ਲੱਖ, 40 ਲੱਖ ਐਂ ਨਹੀਂ ਕੀਤਾ ਜਿਵੇਂ ਉਹ ਕਰ ਰਹੇ ਆ। ਇਹ ਉਹ ਉਹਨਾਂ ਦੇ ਲੀਡਰ ਕਹਿ ਰਹੇ ਆ। ਦੂਜਾ ਉਹ ਕਹਿੰਦੇ ਵੀ ਅਸੀਂ ਹੁਣ ਇਸ ਗੱਲ ਤੇ ਖੜੇ ਆ ਵੀ ਅਸੀਂ ਤਾਂ ਹੁਣ ਮੀਟਿੰਗ ਕਰਨੀ ਕਰਨੀ ਹੈ, ਡੈਲੀਗੇਟ ਬਣ ਗਏ, ਅਸੀਂ ਡੈਲੀਗੇਟ ਇਜਲਾਸ ਕਰਨਾ ਹੀ ਹੈ, ਕਿਤੇ ਵੀ ਹੋਵੇ ਕਰਨਾ, ਤੇ ਅਸੀਂ ਚੋਣ ਕਰਨੀ ਹੈ ਤੇ ਇੱਕ ਸਟਰਕਚਰ ਖੜਾ ਕਰਨਾ, ਤੇ ਉਹ ਸਟਰਕਚਰ ਖੜਾ ਕਰਨਗੇ। ਸਵਾਲ ਤਾਂ ਇਹ ਵੀ ਸਟਰਕਚਰ ਦੇ ਨਾਲ ਨਾਲ ਹੀ ਪਾਲਿਸੀ ਪ੍ਰੋਗਰਾਮ ਕੀ ਹੈ, ਇਹਦੇ ਤੇ ਅਕਾਲੀ ਦਲ ਬਣਨਾ ਹੈ ਜਾਂ ਖੜਨਾ ਹੈ, ਕਿਹਦਾ ਖੜਦਾ। ਹੁਣ ਇਹ ਅਕਾਲੀ ਦਲ ਕਾਫੀ ਹੱਦ ਤੱਕ ਰਿਵਾਈਵ ਕਰਾਉਣ ਦੇ ਚੱਕਰ 'ਚ ਪੈ ਗਿਆ। ਕੋਈ ਸੁਖਬੀਰ ਬਾਦਲ ਹੁਣ ਧਰਨੇ ਦੇ ਰਿਹਾ ਲੈਂਡ ਪੂਲਿੰਗ ਦੇ ਵਿਰੁੱਧ, ਤੇ ਉਹਦਾ ਬੇਸ ਵੀ ਪਿੰਡਾਂ 'ਚ ਹੈ ਤੇ ਕਿਸਾਨਾਂ 'ਚ ਹੈ, ਇਸ ਕਰਕੇ ਉਹ ਥਾਂ ਥਾਂ ਤੇ ਧਰਨੇ ਦੇ ਰਿਹਾ। ਬੇਸ਼ੱਕ ਲੈਂਡ ਪੂਲਿੰਗ ਦਾ ਜਿਹੜਾ ਮਸਲਾ ਹੈ ਤੇ ਉਹ ਸਾਰਾ 8 'ਚ ਤੇ ਇਹਦੇ 'ਚ ਬਾਦਲ ਤੇ 13 'ਚ ਬਾਦਲ ਸਰਕਾਰ ਵੱਲੋਂ ਹੀ ਨਿਕਲਿਆ ਸਾਰਾ, ਤੇ ਥੋੜੀ ਜਿਹੀ ਮਾੜੀ ਮੋਟੀ ਜਿਹੀ ਚੇਂਜ ਕਰਕੇ ਇਹਨਾਂ ਨੇ ਭਗਵੰਤ ਮਾਨ ਦੀ ਸਰਕਾਰ ਨੇ ਲੈ ਆਂਦੀ ਉਹੀ ਪਾਲਿਸੀ। ਥੋੜੀ ਜਿਹੀ ਕਣੀ ਚੇਂਜ ਹੁਣ ਕੀਤੀ ਹੈ ਜਿਹੜੀ ਕਿ ਇਹ ਥੋੜ੍ਹੀਆਂ ਜਿਹੀਆਂ ਹੁਣ ਜਿਹੜੀਆਂ ਛੱਡੀਆਂ ਉਹਦੇ ਤੇ, ਬਾਕੀ ਤਾਂ ਸਾਰਾ ਕੁਝ ਜਮਾਂ ਸੇਮ ਉਹੀ ਹੈ। ਤੇ ਪਰ ਉਹ ਇਹ ਨਹੀਂ ਇਸੇ ਕਰਕੇ ਵੀ ਸੁਖਬੀਰ ਬਾਦਲ ਕਹਿ ਰਿਹਾ ਜਦੋਂ ਇਹ ਅਕਾਲੀ ਦਲ ਹੈ ਵੀ ਇਹ ਗਲਤ ਹੈ, ਉਹ ਬਸ ਮਤਲਬ ਹੋਰ ਗੱਲਾਂ ਕਰ ਰਹੇ ਆ, ਜ਼ਿੰਮੇਵਾਰੀ ਨਹੀਂ ਲੈ ਰਹੇ ਵੀ ਸਾਥੋਂ ਵੀ ਗਲਤੀ ਹੋਈ ਸੀ। ਇਹ ਸਾਡੀ ਪੋਲਿਟਿਕਸ ਵਿੱਚ ਇਹ ਸਮੱਸਿਆ ਵੀ ਉਹ ਆਪਦੀ ਜ਼ਿੰਮੇਵਾਰੀ ਨਹੀਂ ਲੈਂਦੇ ਵੀ ਅਸੀਂ ਉਦੋਂ ਗਲਤ ਲੈ ਕੇ ਆਏ ਸੀ, ਲੜ ਰਹੇ ਆ ਉਸੇ ਪਾਲਿਸੀ ਤੇ। ਤਾਂ ਕਿਉਂਕਿ ਇਹ ਬਾਕੀ ਗੱਲਾਂ ਇਹ ਜ਼ਰੂਰ ਕਰ ਰਹੇ ਆ ਵੀ ਇਹ ਠੱਗੀ ਮਾਰਨ ਦੀ ਗੱਲਬਾਤ ਹੈ, ਲੁੱਟ ਹੈ ਜ਼ਮੀਨਾਂ ਦੀ, ਤੇ ਉਹ ਇਸ ਸਾਰਾ ਕੁਝ ਕਰ ਰਹੇ ਆ। ਅਕਾਲੀ ਦਲ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਿਹਾ ਲੈਂਡ ਪੂਲਿੰਗ ਦਾ ਇਸ਼ੂ ਟੇਕ ਅਪ ਕਰਕੇ। ਤੇ ਪਰ ਦੂਜਾ ਜਿਹੜਾ ਪੰਜ ਮੈਂਬਰੀ ਅਕਾਲੀ ਦਲ ਹੈ ਉਹਦੀ ਅਥੈਂਟਿਸਿਟੀ ਥੋੜ੍ਹਾ ਜਿਹਾ ਲੋਕਾਂ 'ਚ ਉਹਦਾ ਵਿਸ਼ਵਾਸ ਜ਼ਿਆਦਾ ਬਣ ਜਾਂਦਾ ਤੇਜ਼ੀ ਨਾਲ, ਜੇ ਇਹੋ ਜਿਹੇ ਉਹ ਕੋਈ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਉਹ ਵੀ ਫੀਲਡ 'ਚ ਉਤਰਦੇ ਆ। ਪਰ ਅਜੇ ਤਾਂ ਉਹ ਆਪਦਾ ਸਟਰਕਚਰ ਬਣਾਉਣ 'ਚ ਰੁੱਝੇ ਹੋਏ ਆ, ਤੇ ਸਟਰਕਚਰ ਬਣਾ ਬਣਾ ਕੇ ਤਾਂ ਪਤਾ ਲੱਗੂ। 11 ਨੂੰ ਉਹਨਾਂ ਦਾ ਪਤਾ ਲੱਗ ਜਾਣਾ ਕਿਹੜੀ ਪਾਲਿਸੀ ਆ। ਹਜੇ ਵੀ ਦੋਨਾਂ ਅਕਾਲੀਆਂ ਦਲ ਚੋਂ ਉਹ ਅਕਾਲੀ ਦਲ ਜਚੇਗਾ, ਬਣੇਗਾ, ਖੜੇਗਾ, ਲੋਕਾਂ ਦੇ ਇਮੈਜੀਨੇਸ਼ਨ ਨੂੰ, ਲੋਕਾਂ ਦੀ ਅਟਰੈਕਸ਼ਨ ਦਾ ਕੁਛ ਹਿੱਸਾ ਬਣੂਗਾ, ਜਿਹੜਾ ਕਿ ਲੋਕਾਂ ਦੇ ਮਸਲੇ ਲਊਗਾ, ਲੋਕ ਹਿੱਤ ਦੀ ਗੱਲ ਕਰੂਗਾ, ਜਾਂ ਜਿਹੜਾ ਖਾਸ ਲੋਕਾਂ ਦੀ ਨਬਜ਼ ਨੂੰ ਫੜ ਕੇ ਉੱਥੇ ਉਸ ਲਾਈਨ ਤੇ ਆਵੇਗਾ। ਤੇ ਦੇਖਿਆ ਜਾਏਗਾ ਕਿਹੜਾ ਅਕਾਲੀ ਦਲ ਜਿਹੜਾ 17 ਤੋਂ ਲਾਹਿਆ ਵਾ ਪਾਸੇ, ਤੇ ਉਸੇ ਅਕਾਲੀ ਦਲ ਨੂੰ ਹੁਣ ਬਸ ਸੁਖਬੀਰ ਬਾਦਲ ਕੰਟੀਨਿਊ ਕਰ ਰਿਹਾ। ਤੇ ਬੇਸ਼ੱਕ ਉਹਦੀ ਫੋਰਸ ਤਾਂ ਬਿਲਕੁਲ ਨਹੀਂ ਰਿਹਾ ਅਕਾਲੀ ਦਲ ਇਹ ਸਾਰੇ ਦੌਰ ਦੇ ਵਿੱਚ, ਕੋਈ ਫੋਰਸ ਨਹੀਂ ਰਿਹਾ। ਲੋਕਾਂ ਨੇ ਸਜ਼ਾ ਤਾਂ ਦੇਤੀ ਇਹੀ ਗਲਤ ਪਾਲਿਸੀਆਂ ਕਰਕੇ, ਪਰ ਬੇਅਦਬੀ ਦਾ ਕੇਸ ਖਾਸ ਉਸ ਕਰਕੇ ਤੇ ਪਰ ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਵੀ ਉਹ ਸਾਰੇ ਲੱਗੇ ਪਏ ਆ। ਤੇ ਇਹਦੇ ਨਾਲ ਚਲੋ ਇਸ ਗੱਲ ਦਾ ਕਿਸਾਨਾਂ ਨੂੰ ਜ਼ਰੂਰ ਫਾਇਦਾ ਹੋ ਜਾਊਗਾ ਵੀ ਜੇ ਉਹਦੇ ਨਾਲ ਪੋਲੀਟੀਕਲ ਪਾਰਟੀਆਂ ਆਉਂਦੀਆਂ। ਕਾਂਗਰਸ ਵੀ ਹੁਣ ਕੋਸ਼ਿਸ਼ ਕਰ ਰਹੀ ਹੈ ਸਾਰਾ ਇਸ ਮਸਲੇ ਚ ਆਉਣ ਨੂੰ।
ਹਾਂਜੀ ਹਾਂਜੀ।
ਹਾਂਜੀ, ਦੂਸਰੀ
ਇੱਕ ਗੱਲ ਇਹ ਹੈ ਵੀ ਬੀਜੇਪੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਤੇ ਬੀਜੇਪੀ ਦੇ ਇੱਕ ਹੋਰ ਆਗੂ, ਉਹਨਾਂ ਕਿਹਾ ਵੀ ਅਸੀਂ ਅਕਾਲੀ ਦਲ ਨਾਲ ਸਮਝੌਤਾ ਜਿਹੜਾ ਉਹਨਾਂ ਕਿਹਾ ਸੀ ਵੀ ਕਰਾਂਗੇ, ਅਸੀਂ ਇਸ ਦਿਸ਼ਾ 'ਚ ਜਾਣਾ ਚਾਹੁੰਦੇ ਹਾਂ। ਇਹਨਾਂ 'ਚ ਕਿਹੜਾ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਦਲ ਨਾਲ ਕਰਨਗੇ ਜਾਂ ਪੰਜ ਮੈਂਬਰੀ ਜਿਹੜੇ ਆ, ਜਿਹੜਾ ਇਕੱਠ ਜਿਹੜਾ 11 ਸੱਦਿਆ ਉਹਨਾਂ ਨਾਲ ਕਰਨਗੇ, ਕੀ ਹੋਏਗਾ? ਕੁਝ ਤਾਂ ਕਹਿੰਦੇ ਵੀ ਦੋਨਾਂ ਪਿੱਛੇ ਬੀਜੇਪੀ ਹੈ।
ਵੈਸੇ ਤਾਂ ਦੋਨਾਂ ਨੂੰ ਖੜਾ ਰਹੀ ਆ, ਦੋਨਾਂ ਨੂੰ, ਦੋਨਾਂ ਦੇ ਦੋਨੋਂ ਟੇਢੇ ਵਿੰਗੇ ਤਰੀਕੇ ਨਾਲ ਅਕਾਲੀ ਦਲ ਵਾਲੇ ਬੀਜੇਪੀ ਨਾਲ ਸਮਝੌਤਾ ਕੀਤਾ ਹੋਇਆ ਜਾਂ ਲਿੰਕ ਹੈ। ਜਿਵੇਂ ਅਕਾਲੀ ਦਲ ਸੁਖਬੀਰ ਬਾਦਲ ਦੇ ਕੋਈ ਲਿੰਕ ਨਹੀਂ ਟੁੱਟੇ, ਕੁਛ ਵੀ ਹੈ ਉਤੋਂ ਬੇਸ਼ੱਕ ਭਾਵੇਂ ਕੁਛ ਵੀ, ਅੰਦਰੋਂ ਅੰਦਰ ਹੀ ਸਾਰੇ ਲਿੰਕ ਹੈ। ਤੁਸੀਂ ਦੇਖ ਲਓ ਵੀ ਬੇਸਿਕ ਲੈਵਲ ਦੀ ਕ੍ਰਿਟਿਸਿਜ਼ਮ ਕਦੇ ਵੀ ਅਕਾਲੀ ਦਲ ਨੇ ਬੀਜੇਪੀ ਦਾ ਨਹੀਂ ਕੀਤਾ ਤੇ ਨਾ ਕਰੇਗਾ। ਹਾਂ, ਬੇਸਿਕ ਗੱਲਾਂ ਪਹਿਲਾਂ ਹੁਣ ਤੱਕ ਤਾਂ ਉਹ ਸਾਰਾ ਪੂਰਾ ਕੰਪਲੀਟ ਸਪੋਰਟ ਸੀ ਜਿਹੜੀ ਕਿ ਕੋਈ ਵੀ regional party ultra nationalist party ਦੇ ਪ੍ਰੋਗਰਾਮ ਦਾ ਸਪੋਰਟ ਨਹੀਂ ਕਰ ਸਕਦੀ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੇ ਕੀਤਾ। ਉਹਦੇ ਤੋਂ ਕੋਈ ਉਹ ਟੈਸਟਡ ਅਲਾਈ ਹੈ ਉਹਨਾਂ ਦਾ, ਟੈਸਟਡ ਸਾਥੀ ਹੈ ਉਹਨਾਂ ਦਾ ਬੀਜੇਪੀ ਦਾ, ਉਹਦੇ 'ਚ ਕੋਈ ਸ਼ੱਕ ਨਹੀਂ। ਦੂਜੇ ਪਾਸੇ ਵੀ ਜਿਹੜੇ ਉਹੀ ਪੁਰਾਣੇ ਬੰਦੇ ਆ ਬਹੁਤੇ ਜਿਹੜੇ ਬੀਜੇਪੀ ਵੱਲ ਖਿੱਚ ਰਹੇ ਆ, ਟਾਈਮ ਦੱਸੂਗਾ ਹੁਣ ਕੀ ਕਰਦੇ ਆ। ਪਰ ਲੋਕਾਂ ਤੋਂ ਦੂਜਿਆਂ ਤੇ ਇਹ ਉਮੀਦ ਕਰਦੇ ਵੀ ਜੇ ਅਕਾਲ ਤਖਤ ਤੋਂ ਬਣੇਗਾ, ਜਿਹਨੇ ਪਹਿਲਾਂ ਪਾਲਿਸੀਆਂ ਦੇ ਉਹਨੂੰ ਗਲਤ ਸਮਝਿਆ ਸਾਰੀ ਪੋਲਿਟਿਕਸ ਨੂੰ, 78 ਤੋਂ ਲੈ ਕੇ ਹੁਣ ਤੱਕ ਜਿਹੜੀ ਅਕਾਲੀ ਦਲ ਦੀ ਪੋਲਿਟਿਕਸ ਆ, ਬਾਦਲਾਂ ਦੀ ਪੋਲਿਟਿਕਸ ਆ, ਉਹਨੂੰ ਗਲਤ ਗਰਦਾਨਿਆ ਅਕਾਲ ਤਖਤ ਤੋਂ, ਉਹ ਜ਼ਰੂਰ ਪਹਿਲੀਆਂ ਪਾਲਿਸੀਆਂ ਬਦਲੂ ਤਾਂ ਬਚੇਗਾ, ਇਹ ਵੀ ਉਮੀਦ ਕੀਤੀ ਜਾ ਰਹੀ ਹੈ।
ਹਾਂਜੀ
ਬਾਕੀ ਦੇਖੋ ਹੁਣ ਕੀ ਕਰਦਾ, ਦੋਨੋਂ ਕੋਸ਼ਿਸ਼ ਤਾਂ ਕਰਨਗੇ। ਇਹ ਹੁਣ ਡਿਪੈਂਡ ਕਰਦਾ ਉਹਨਾਂ ਦਾ ਸਟਰਕਚਰ ਕੀ ਬਣਦਾ, ਪਾਰਟੀ ਦੀ ਆਰਗੇਨਾਈਜੇਸ਼ਨ ਕਿਹੋ ਜਿਹੀ ਬਣਦੀ ਹੈ, ਕੌਣ ਲੀਡ ਕਰਦਾ, ਕਿਹੜਾ ਪ੍ਰਧਾਨ ਹੈ ਉਹਨਾਂ ਦਾ ਬਣਦਾ, ਜਾਂ ਕੋਈ ਪ੍ਰੈਜ਼ੀਡੀਅਮ ਬਣਾਉਣਗੇ, ਪੰਜ ਮੈਂਬਰੀ ਆਗੂ ਬਣਾਉਣਗੇ, ਪੰਜ ਮੈਂਬਰ, ਇਹ ਨਹੀਂ ਪਤਾ ਹਜੇ ਤੱਕ। ਇਹ ਹੁਣ 11 ਨੂੰ ਹੀ ਪਤਾ ਲੱਗੇਗਾ।
ਇਹ ਪੰਜ ਮੈਂਬਰੀ ਵਾਲਿਆਂ ਨੇ ਅਜੇ ਤੱਕ ਆਪਣਾ ਪਾਲਿਸੀ ਪ੍ਰੋਗਰਾਮ, ਕੋਈ ਨੀਤੀ, ਉਹਦੇ ਬਾਰੇ ਕਿਉਂ ਨਹੀਂ ਸਪਸ਼ਟ ਕਰ ਰਹੇ?
ਇਹ ਸਟਰਕ ਉੱਥੇ ਹੀ ਕਰਨਗੇ ਜੀ, ਡੈਲੀਗੇਟ ਸੈਸ਼ਨ 'ਚ ਹੀ। ਉਹ ਕਹਿੰਦੇ ਅਸੀਂ ਡੈਲੀਗੇਟ ਸੈਸ਼ਨ 'ਚ ਕਰਾਂਗੇ। ਵੇਖੋ, ਪਾਲਿਸੀ ਪ੍ਰੋਗਰਾਮ ਤੋਂ ਬਗੈਰ ਨਾ ਤਾਂ ਉਹ ਤੇ ਕਿਸੇ ਦੀ ਪਾਰਟੀ ਨਹੀਂ ਚੱਲਣੀ। ਇਹ ਪਾਲਿਸੀ ਪ੍ਰੋਗਰਾਮ, ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਪਾਲਿਸੀ ਪ੍ਰੋਗਰਾਮ ਤਾਂ ਨਹੀਂ ਦਿੰਦੇ ਕਰਦੇ ਕਿ ਇਹ ਰੀਜਨਲ ਪਾਰਟੀ ਇਹ ਕੰਮ ਕਰ ਸਕਦੇ ਆ, ਲੋਕਾਂ ਨਾਲ ਤਾਂ ਜੁੜ ਸਕਦੇ ਜੇ ਇਹ ਰੀਜਨਲ ਪਾਰਟੀ ਦੇ ਲੈਵਲ ਤੇ ਕਰਨ ਜਾਂ ਉਹ ਮਾਈਂਡ ਸੈਟ ਨਾਲ ਕਰਨ। ਪਰ ਇਹ ਤਾਂ ਇੱਕ ਸੱਤਾ ਲੈਣੀ ਹੈ, ਅਸੀਂ ਕਿਵੇਂ ਲੈਣੀ ਹੈ, ਕਿਵੇਂ ਆ ਜਾਏ, ਉਹ ਉਹਨਾਂ ਵੋਟਾਂ ਦੇ ਜੋੜ ਤੋੜ ਨਾਲ ਕੰਮ ਕਰਦੇ ਆ। ਹਾਂ, ਵੀ ਇਹ ਇੰਨੇ ਕਹਿੰਦੇ ਆ ਜਾਣਗੇ, ਇੰਨੇ ਇਹਦੇ ਆ ਜਾਣਗੇ, ਐਸੇ ਬੰਦੇ ਸਾਡੇ ਆਏ ਜਿੱਤ ਜਾਣਗੇ, ਇਹ ਉਸੇ ਜੋੜ ਤੋੜ ਚ ਕੰਮ ਕਰਦੇ ਆ।
ਤੇ ਦੇਖਣਾ ਹੋਏਗਾ, ਮੇਰੇ ਖਿਆਲ 11 ਨੇੜੇ ਆ ਰਿਹਾ, ਅੱਜ 6 ਹੋ ਗਈ, 4 ਦਿਨ ਵਿਚਾਲੇ ਆ। ਇਹਨਾਂ ਦਿਨਾਂ ਚਾਰਾਂ 'ਚ ਕੀ ਹੁੰਦਾ ਤੇ ਅਕਾਲੀ ਦਲ ਜਿਹੜੀ ਉਹਨਾਂ ਨੇ ਆਪਣੀ ਵਰਕਿੰਗ ਕਮੇਟੀ ਮੀਟਿੰਗ ਸੱਦੀ ਕੱਲ੍ਹ, ਉਹਦੇ 'ਚ ਕੀ ਫੈਸਲੇ ਲੈਂਦੇ, ਕੀ ਫੈਸਲੇ ਲੈਣ ਦੀ ਪੋਸੀਬਿਲਿਟੀ ਉਹਨਾਂ ਦੀ ਆਪਣੀ ਵਰਕਿੰਗ ਕਮੇਟੀ ਦੀ ਮੀਟਿੰਗ 'ਚ?
ਵੇਖੋ, ਵਰਕਿੰਗ ਕਮੇਟੀ 'ਚ ਉਹਨਾਂ ਨੇ ਬਾਦਲ ਦੇ ਉੱਤੇ ਹੋਰ ਜਿਹੜੀ ਖਾਲੀ ਥਾਂ ਰਹਿੰਦੇ ਆ, ਉਹ ਭਰ ਦੇਣੇ ਆ ਤੇ ਉਹ ਫੇਰ ਉਹਨਾਂ ਨੂੰ ਕੋਈ ਨਾ ਕੋਈ ਰੈਜ਼ੋਲੂਸ਼ਨ ਪਾ ਕੇ ਸਪੋਰਟ ਕਰ ਦੇਣੀ ਹੈ। ਲੈਂਡ ਪੂਲਿੰਗ ਦਾ ਵਿਰੋਧ ਦੇ ਉੱਤੇ ਰੈਜ਼ੋਲੂਸ਼ਨ ਲੈ ਆਉਣਾ, ਇਹੋ ਜਿਹੇ ਕੰਮ ਤਾਂ ਪਾਲਿਸੀ ਲੈਵਲ ਤੇ ਕਰਨੇ ਆ। ਤੇ ਬਾਕੀ ਜਿਹੜਾ ਸੁਖਬੀਰ ਬਾਦਲ ਦੇ ਵਿਰੁੱਧ ਸਾਰਾ ਕੁਝ ਹੋਇਆ, ਉਹਦਾ ਵਿਰੋਧ ਕਰਨਾ, ਜਿਹੜਾ ਪਹਿਲਾਂ ਉਹਨੂੰ ਪਾਰਟੀ ਚੋਂ ਕੱਢਿਆ, ਇਹੋ ਜਿਹਾ ਕੁਛ ਹੀ ਕਰ ਸਕਦੇ ਆ, ਹੋਰ ਕੀ ਕਰਨਾ ਨਾਲ ਸਟਰਕਚਰ ਦੇ। ਬਾਕੀ ਉਹ ਬਣਿਆ ਬਣਾਇਆ ਹੈਗਾ ਹੀ ਆ, ਉਹੀ ਪੁਰਾਣੇ ਵਰਕਿੰਗ ਕਮੇਟੀ ਦੇ ਮੈਂਬਰ ਆ, ਕੋਈ ਨਵੇਂ ਤਾਂ ਬਣਾਏ ਨਹੀਂ ਗੇ ਸਾਰੇ। ਤੇ ਡੈਲੀਗੇਟ ਸੈਸ਼ਨ ਵੀ ਐਵੇਂ ਉਸੇ ਕਿਸਮ ਦਾ ਹੀ ਆ ਸਾਰਾ ਪ੍ਰੋਗਰਾਮ, ਜਾਂ ਜਿਹੜਾ ਮੂੰਹ ਜ਼ੁਬਾਨੀ ਹੁੰਦਾ ਸਾਰਾ, ਬੈਠ ਕੇ ਲਿਸਟਾਂ ਬਣਦੀਆਂ, ਬੈਠ ਕੇ ਸਾਰੇ ਦੇਖੇ ਜਾਂਦੇ ਆ, ਉਸੇ ਕਿਸਮ ਦਾ ਹੀ ਚੱਲ ਰਿਹਾ। ਹਾਂਜੀ।